ਦੋਸਤੋ, ਅੰਮ੍ਰਿਤਸਰ ਦੇ ਮੇਨ ਪੁਆਇੰਟ ਦੇ ਉੱਤੇ ਇਸ ਵਕਤ ਅਸੀਂ ਮੌਜੂਦ ਹੈ। ਬੈਕ ਸਾਈਡ ਦੇ ਉੱਤੇ ਭੰਡਾਰੀ ਬ੍ਰਿਜ ਹੈ, ਜਿੱਥੇ ਧਰਨੇ ਲੱਗਦੇ ਨੇ, ਹਰ ਧਰਨਾ ਉੱਥੇ ਲੱਗਦਾ, ਹਰ ਪ੍ਰੋਟੈਸਟ ਉੱਥੇ ਹੁੰਦਾ ਹੈ। ਜਾਂ ਫਿਰ ਦੂਸਰਾ ਪੁਆਇੰਟ ਹੈ ਇਹ ਜਿਹੜਾ ਜਿੱਥੇ ਅਸੀਂ ਮੌਜੂਦ ਹਾਂ, ਹਾਲ ਬਾਜ਼ਾਰ ਦੇ ਬਿਲਕੁਲ ਬਾਹਰ, ਹਾਲ ਬਾਜ਼ਾਰ ਦੇ ਬਿਲਕੁਲ ਅਸੀਂ ਦਰਵਾਜ਼ੇ ਦੇ ਉੱਤੇ ਮੌਜੂਦ ਹੈ। ਇਹ ਸਾਰਾ ਰਸਤਾ ਜਿਹੜਾ ਵਾ ਇਹ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਨੂੰ ਜਾਂਦਾ। ਤਾਂ ਆਓ ਅੰਦਰ ਚੱਲ ਕੇ ਦੇਖਦੇ ਹਾਂ ਕਿ ਅੰਦਰ ਕੀ ਕੀ ਹਾਲਾਤ ਨੇ। ਪੁਲਿਸ ਦੀ ਤੈਨਾਤੀ ਤੇ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਦੀ ਤੈਨਾਤੀ ਹਰ ਜਗ੍ਹਾ ਦੇ ਉੱਤੇ ਨਜ਼ਰ ਆ ਰਹੀ ਹੈ। ਤਾਂ ਇਹ ਹਾਲ ਬਾਜ਼ਾਰ ਦੇ ਬਾਹਰ ਵੀ ਪੁਲਿਸ ਦੀ ਤੈਨਾਤੀ ਨਜ਼ਰ ਆ ਰਹੀ ਹੈ। ਸੁਰੱਖਿਆ ਦੇ ਜਿਹੜੇ ਕੜੇ ਪ੍ਰਬੰਧ ਪੁਲਿਸ ਵੱਲੋਂ ਜ਼ਰੂਰ ਕੀਤੇ ਗਏ। ਤਾਂ ਅੰਦਰ ਚੱਲ ਕੇ ਦੇਖਦੇ ਹਾਂ ਕਿ ਦੁਕਾਨਦਾਰਾਂ ਵੱਲੋਂ ਕਿੰਨਾ ਕੁ ਸਹਿਯੋਗ ਦਿੱਤਾ ਗਿਆ। ਜਿਹੜੇ ਕਿਸਾਨ ਅੰਦੋਲਨ ਦੇ ਵਿੱਚ ਕਿਤੇ ਨਾ ਕਿਤੇ ਸਹਿਯੋਗ ਮੰਗਿਆ ਗਿਆ ਕਿਸਾਨਾਂ ਵੱਲੋਂ, ਤਾਂ ਦੁਕਾਨਦਾਰਾਂ ਵੱਲੋਂ ਕਿੰਨਾ ਕੁ ਸਹਿਯੋਗ ਦਿੱਤਾ ਗਿਆ। ਅੰਦਰ ਚੱਲਦੇ ਹਾਂ, ਅੰਦਰ ਚੱਲ ਕੇ ਦੇਖਦੇ ਹਾਂ ਅਸਰ ਕਿੰਨਾ ਕੁ ਹੈ। ਅੱਜ ਜਿਹੜਾ ਭਾਰਤ ਬੰਦ ਦੀ ਕਾਲ ਦਿੱਤੀ ਗਈ ਸੀ ਸੰਯੁਕਤ ਕਿਸਾਨ ਮੋਰਚੇ ਵੱਲੋਂ, ਤਾਂ ਉਹ ਅਸਰ ਦੇਖਣ ਨੂੰ ਜ਼ਰੂਰ ਮਿਲਦਾ ਪਿਆ। ਦੁਕਾਨਾਂ ਜਿਹੜੀਆਂ ਨੇ ਉਹ ਇਸ ਜਗ੍ਹਾ ਦੇ ਉੱਤੇ ਬੰਦ ਨੇ। ਕੁਝ ਜਦੋਂ ਅਸੀਂ ਤਸਵੀਰਾਂ ਦਿਖਾਈਆਂ ਸੀ, ਕਿਸੇ ਇਲਾਕੇ ਦੀ ਤਸਵੀਰਾਂ ਦਿਖਾਈਆਂ ਜਾਂਦੀਆਂ, ਉੱਥੇ ਸਹਿਯੋਗ ਨਹੀਂ ਮਿਲਦਾ ਕਿਸਾਨਾਂ ਨੂੰ। ਤਾਂ ਜੇਕਰ ਅਸੀਂ ਇਸ ਇਲਾਕੇ ਦੀ ਗੱਲ ਕਰਦੇ ਤਾਂ ਇਹ ਸਭ ਤੋਂ ਮੇਨ ਇਲਾਕਾ ਹੈ। ਤਾਲੇ ਤਾਲੇ ਲੱਗੇ ਪਏ ਨੇ, ਦੇਖ ਸਕਦੇ ਹੋ ਕਿ ਵੱਡੇ ਵੱਡੇ ਤਾਲੇ ਜਿਹੜੇ ਨੇ ਉਹ ਲਗਾਏ ਹੋਏ ਨੇ, ਤਾਲਾ ਕੋਈ ਵੀ ਨਹੀਂ ਖੋਲਿਆ, ਯਾਨੀ ਕਿ ਪੱਕੇ ਤੌਰ ਦੇ ਉੱਤੇ ਅੱਜ ਦੁਕਾਨਾਂ ਜਿਹੜੀਆਂ ਨੇ ਇਸੇ ਤਰੀਕੇ ਦੇ ਨਾਲ ਬੰਦ ਰਹਿਣਗੀਆਂ। ਤਾਂ ਇਹ ਤਸਵੀਰ ਜਿਹੜੀ ਹੈ ਅੰਮ੍ਰਿਤਸਰ ਦੀ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ। ਚਾਰੋਂ ਪਾਸੇ ਦੇਖ ਸਕਦੇ ਹੋ, ਸ਼ਾਇਦ ਕਈ ਇੱਕੇ ਦੁੱਕੇ ਲੋਕ ਜਿਹੜੇ ਆਪਣੀ ਦੁਕਾਨਾਂ ਦੇ ਬਾਹਰ ਜ਼ਰੂਰ, ਇੱਧਰ ਦੇਖੋ, ਆਪਣੀ ਦੁਕਾਨਾਂ ਦੇ ਬਾਹਰ ਜ਼ਰੂਰ ਦੇਖਣ ਨੂੰ ਮਿਲਦੇ ਪਏ ਨੇ। ਸ਼ਾਇਦ ਇੰਤਜ਼ਾਰ ਹੋਏਗਾ ਕਿ ਦੁਕਾਨ ਖੋਲ ਸਕੀਏ, ਜੇ ਕੋਈ ਹੋਰ ਖੋਲੇਗਾ ਤਾਂ ਅਸੀਂ ਵੀ ਖੋਲ ਲਾਂਗੇ। ਇਹ ਇੰਤਜ਼ਾਰ ਜਿਹੜਾ ਹਰ ਕੋਈ ਕਿਤੇ ਨਾ ਕਿਤੇ ਕਰਦਾ ਨਜ਼ਰ ਆ ਰਿਹਾ, ਕਿਉਂਕਿ ਇੱਕ ਡਹਿਲ ਵੀ ਹੁੰਦੀ ਜਦੋਂ ਕੋਈ ਬੰਦ ਦੀ ਕਾਲ ਦਿੰਦਾ ਹੈ ਤਾਂ ਫਿਰ ਥੋੜੀ ਡਹਿਲ ਵੀ ਹੁੰਦੀ ਹੈ ਕਿ ਕਿਤੇ ਵੱਡਾ ਇਕੱਠ ਨਾ ਪਹੁੰਚ ਜਾਏ, ਕਿਤੇ ਜ਼ਬਰਦਸਤੀ ਸਾਡੀ ਦੁਕਾਨਾਂ ਨਾ ਬੰਦ ਕਰਾਈਆਂ ਜਾਣ, ਕਿਤੇ ਸਾਡਾ ਕੋਈ ਨੁਕਸਾਨ ਨਾ ਕਰ ਦਿੱਤਾ ਜਾਵੇ। ਤਾਂ ਇਸ ਵਜ੍ਹਾ ਕਰਕੇ ਥੋੜਾ ਜਿਹੜੇ ਪੈਨਿਕ ਜ਼ਰੂਰ ਹੁੰਦੇ ਨੇ ਲੋਕ, ਜਿਸ ਵਜ੍ਹਾ ਕਰਕੇ ਆਪਣੀ ਦੁਕਾਨਾਂ ਦੇ ਬਾਹਰ ਤੇ ਜ਼ਰੂਰ ਬੈਠੇ ਆ ਪਰ ਦੁਕਾਨਾਂ ਨਹੀਂ ਖੋਲੀਆਂ। ਜਿਸ ਤਰੀਕੇ ਦੇਖੋ ਦੁਕਾਨਾਂ ਜਿਹੜੀਆਂ ਖੋਲੀਆਂ ਨੇ, ਇੱਕ ਦੁਕਾਨ ਜਿਹੜੀ ਆ ਥੋੜੀ ਖੁੱਲੀ ਹੋਈ ਆ, ਉਹਦੇ ਥੱਲੋਂ ਦੀ ਸਮਾਨ ਜਿਹੜਾ ਵਾ ਉਹ ਜ਼ਰੂਰ ਲਿੱਤਾ ਜਾ ਰਿਹਾ। ਯਾਨੀ ਕਿ ਕੰਮ ਹਰ ਕੋਈ ਕਰਦਾ ਪਿਆ ਵੀ ਕਿਤੇ ਨਾ ਕਿਤੇ ਥੋੜਾ ਬਹੁਤਾ ਕੰਮ ਸਾਡਾ ਚੱਲ ਚੱਲਦਾ ਜਾਵੇ ਤਾਂ ਸਾਡਾ ਕੋਈ ਨੁਕਸਾਨ ਵੀ ਨਾ ਹੋਵੇ, ਅਸੀਂ ਕਿਸਾਨ ਦੇ ਹੱਕ ਦੇ ਵਿੱਚ ਕਿਤੇ ਨਾ ਕਿਤੇ ਖੜੇ ਵੀ ਨਜ਼ਰ ਆਈਏ। ਪੁਲਿਸ ਪ੍ਰਸ਼ਾਸਨ ਦੀ ਜੇ ਗੱਲ ਕੀਤੀ ਜਾਵੇ ਤਾਂ ਪੁਲਿਸ ਪ੍ਰਸ਼ਾਸਨ ਵੱਲੋਂ ਇਹ ਸਾਫ਼ ਤੌਰ ਦੇ ਉੱਤੇ ਦੱਸ ਦਿੱਤਾ ਗਿਆ ਕਿ ਸਾਡੇ ਵੱਲੋਂ ਕੋਈ ਜ਼ਬਰਦਸਤੀ ਨਹੀਂ ਹੈ ਕਿ ਦੁਕਾਨਾਂ ਆਪਣੀਆਂ ਜ਼ਰੂਰ ਬੰਦ ਕੀਤੀਆਂ ਜਾਣ, ਇਹਦੇ ਵਿੱਚ ਕੋਈ ਬੰਦਿਸ਼ ਨਹੀਂ ਹੈ। ਦੁਕਾਨਦਾਰ ਦੀ ਆਪਣੀ ਮਰਜ਼ੀ ਹੈ, ਇਹ ਲੋਕਾਂ ਦੀ ਆਪਣੀ ਮਰਜ਼ੀ ਹੈ। ਕਿਸਾਨ ਨੂੰ ਸਹਿਯੋਗ ਦੇਣਾ ਚਾਹੁੰਦੇ ਨੇ ਤਾਂ ਫਿਰ ਉਹ ਆਪਣੀਆਂ ਦੁਕਾਨਾਂ ਬੰਦ ਕਰ ਸਕਦੇ ਨੇ, ਨਹੀਂ ਦੇਣਾ ਚਾਹੁੰਦੇ ਤਾਂ ਤੁਹਾਡੀ ਮਰਜ਼ੀ ਆ। ਇਹਦੇ ਵਿੱਚ ਪੁਲਿਸ ਵੱਲੋਂ ਕੋਈ ਸਖਤੀ ਨਹੀਂ ਕੀਤੀ ਜਾਏਗੀ, ਤਾਂ ਨਾ ਹੀ ਜਿਹੜੇ ਜਿਨ੍ਹਾਂ ਵੱਲੋਂ ਕਾਲ ਦਿੱਤੀ ਗਈ, ਜਿਹੜੇ ਕਿਸਾਨ ਵੱਲੋਂ ਕਾਲ ਦਿੱਤੀ ਗਈ ਹੈ, ਨਾ ਹੀ ਉਹਨਾਂ ਵੱਲੋਂ ਇਹ ਸਖਤੀ ਕੀਤੀ ਜਾਏਗੀ, ਜ਼ਬਰਦਸਤੀ ਦੁਕਾਨਾਂ ਬੰਦ ਨਹੀਂ ਕਰਵਾਈਆਂ ਜਾਣਗੀਆਂ ਉਹਨਾਂ ਵੱਲੋਂ। ਤੇ ਇਹ ਖਾਸ ਤੌਰ ਦੇ ਉੱਤੇ ਪੁਲਿਸ ਵੱਲੋਂ ਵੀ ਹਦਾਇਤ ਜ਼ਰੂਰ ਦਿੱਤੀ ਗਈ। ਫਿਲਹਾਲ ਦੀ ਘੜੀ ਅੰਮ੍ਰਿਤਸਰ ਦੇ ਹਾਲ ਬਾਜ਼ਾਰ ਦੇ ਵਿੱਚ ਅਸੀਂ ਮੌਜੂਦ ਹੈ, ਜਿਹੜਾ ਰਸਤਾ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਨੂੰ ਜਾਂਦਾ ਹੈ। ਸੱਚਖੰਡ ਸ੍ਰੀ ਹਰਮੰਦਰ ਸਾਹਿਬ ਨੂੰ ਅ, ਲੱਖਾਂ ਸ਼ਰਧਾਲੂ ਰੋਜ਼ ਇੱਥੇ ਪਹੁੰਚਦੇ ਨੇ। ਸ਼ਾਇਦ ਅੱਜ ਉਹਨਾਂ ਨੂੰ ਵੀ ਥੋੜੀ ਬਹੁਤੀ ਤੰਗੀ ਜ਼ਰੂਰ ਹੋਏਗੀ, ਕਿਉਂਕਿ ਬਾਜ਼ਾਰ ਪੂਰੇ ਬੰਦ ਨੇ, ਆਸ-ਪਾਸ ਅ, ਕੋਈ ਵੀ ਆਂਦਾ ਜਾਂਦਾ ਸ਼ਾਇਦ ਥੋੜੀ ਦੇਰ ਤੱਕ ਨਜ਼ਰ ਨਹੀਂ ਆਏਗਾ। ਜੇਕਰ ਦੁਕਾਨਾਂ ਬੰਦ ਹੋਣਗੀਆਂ, ਆਟੋ ਰਿਕਸ਼ੇ ਵੀ ਸ਼ਾਇਦ ਘੱਟ ਚੱਲਣਗੇ, ਕਿਉਂਕਿ ਜੇ ਦੁਕਾਨਾਂ ਬੰਦ ਨੇ, ਕਾਰੋਬਾਰ ਬੰਦ ਹੈ, ਤਾਂ ਆਟੋ ਰਿਕਸ਼ਾ ਵੀ ਸੜਕ ਉੱਤੇ ਘੱਟ ਚੜ੍ਹੇਗਾ ਤੇ ਜਿਹੜੇ ਸ਼ਰਧਾਲੂ ਨਤਮਸਤਕ ਹੋਣ ਵਾਸਤੇ ਆਉਣਗੇ, ਅੱਜ ਉਹਨਾਂ ਨੂੰ ਵੀ ਵੱਡੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਸਕਦਾ। ਤਾਂ ਅੱਜ ਦੇਖਦੇ ਹਾਂ ਕਿ ਪੂਰਾ ਦਿਨ ਕਿਸ ਤਰੀਕੇ ਨਾਲ ਸਹਿਯੋਗ ਦਿੱਤਾ ਜਾਂਦਾ ਹੈ ਕਿਸਾਨ ਮੋਰਚੇ ਦੇ ਵਿੱਚ ਲੋਕਾਂ ਦਾ, ਕਿਉਂਕਿ ਲੋਕਾਂ ਦਾ ਸਹਿਯੋਗ ਹੀ ਹੋਵੇਗਾ ਤਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਸ਼ਾਇਦ ਸਰਕਾਰ ਵੱਲੋਂ ਕਿਸਾਨ ਦੀ ਜਿਹੜੀ ਮੰਗ ਹੈ ਉਹ ਪੂਰੀ ਕਰ ਦਿੱਤੀ ਜਾਵੇਗੀ। ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, daily post Punjabi, Amritsar.